ਸਤਿ ਸ਼੍ਰੀ ਅਕਾਲ ਪੀਟੀਸੀ ਨਿਊਜ਼ ਤੇ ਸਵਾਗਤ ਹੈ ਮੈਂ ਹਾਂ ਤੁਹਾਡੇ ਨਾਲ ਜੰਨਤ ਮੋਹਾਲੀ ਦੇ ਇੱਕ ਨਾਮੀ ਜਿਮ ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਇਹ ਗੁੰਡਾਗਰਦੀ ਕੀਤੀ ਗਈ ਹੈ ਪੰਜਾਬੀ ਸਿੰਗਰ ਦੇ ਵੱਲੋਂ ਜੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ ਦੱਸਦੇ ਕਿ ਪੰਜਾਬੀ ਸਿੰਗਰ ਗਿੱਲ ਮਾਨੁਕੇ ਦੇ ਵੱਲੋਂ ਆਪਣੇ ਹੀ ਜਿਮ ਟ੍ਰੇਨਰ ਤੇ ਗੋਲੀ ਤਾਣ ਦਿੱਤੀ ਗਈ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਪਹਿਲਾ ਬਹਿਸ ਹੁੰਦੀ ਹੈ ਤੇ ਗਿੱਲ ਮਾਨੁਕੇ ਆਪਣੀ ਲਾਇਸੈਂਸੀ ਪਿਸਟੌਲ ਕੱਢ ਕੇ ਉਸ ਤੇ ਤਾਣ ਦਿੰਦਾ ਹੈ ਜਿਸ ਤੋਂ ਬਾਅਦ ਬਹਿਸ ਹੁੰਦੀ ਹੈ ਦੋਨਾਂ ਟੀਮਾਂ ਦੇ ਵੱਲੋਂ ਇੱਕ ਦੂਜੇ ਨੂੰ ਗਾਲੀ ਗਲੋਚ ਕੀਤੀ ਜਾਂਦੀ ਹੈ ਗਿੱਲ ਮਾਨੁਕੇ ਦੇ ਵੱਲੋਂ ਜਿਹੜਾ ਉਹਨਾਂ ਦਾ ਟ੍ਰੇਨਰ ਹੈ ਉਸ ਨੂੰ ਗਾਲਾਂ ਤੱਕ ਵੀ ਕੱਢੀਆਂ ਗਈਆਂ ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਤੱਕ ਪਹੁੰਚਿਆ ਤੇ ਪੁਲਿਸ ਨੇ ਗ੍ਰਿਫਤਾਰੀ ਕਰ ਲਈ ਹੈ ਤੇ ਅਦਾਲਤ ਦੇ ਵਿੱਚ ਅੱਜ ਪੇਸ਼ ਵੀ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਲੈ ਲਿਆ ਗਿਆ ਸਭ ਤੋਂ ਪਹਿਲਾ ਇਹ ਸੀਸੀਟੀਵੀ ਤਸਵੀਰ ਨੂੰ ਜਿਹੜਾ ਇੱਕ ਵਾਰ ਤੁਹਾਨੂੰ ਦਿਖਾਨੇ ਆ ਕਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਐਕਸਰਸਾਈਜ਼ ਨੂੰ ਲੈ ਕੇ ਇਹ ਬਹਿਸ ਹੋਈ ਤੇ ਬਹਿਸ ਇਸ ਕਦਰ ਵੱਧ ਗਈ ਕਿ ਗਿਲ ਮਾਨੁਕੇ ਨੇ ਆਪਣੀ ਪਿਸਤੌਲ ਤਾਨ ਦਿੱਤੀ ਆਪਣੇ ਹੀ ਜਿਮ ਟ੍ਰੇਨਰ ਤੇ ਉੱਥੇ ਮੌਜੂਦ ਜੋ ਰਿਸੈਪਸ਼ਨਿਸਟ ਹੈ ਕਿਸ ਤਰੀਕੇ ਦੇ ਨਾਲ ਡਰੀ ਹੈ ਸੈਮੀ ਹੈ ਤੇ ਉਥੋਂ ਦੀ ਦੂਜੀ ਸਾਈਡ ਤੇ ਚਲੇ ਗਈ ਕਿਉਂਕਿ ਮਾਹੌਲ ਹੀ ਉਸ ਵਕਤ ਇਸ ਤਰੀਕੇ ਦਾ ਸੀ ਗਿੱਲ ਮਾਨੁਕੇ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਮ ਦੇ ਵਿੱਚ ਬਦਮਾਸ਼ੀ ਕੀਤੀ ਗਈ ਹੈ ਜਿਸ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ ਜੋ ਉੱਥੇ ਮੌਜੂਦ ਲੋਕ ਸੀ ਉਹਨਾਂ ਦੇ ਵੱਲੋਂ ਕਾਫੀ ਵਾਰ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਚੁੱਪ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਗਿੱਲ ਮਾਨੁਕੇ ਕਿੱਥੇ ਮੰਨਦਾ ਗਿੱਲ ਮਾਨੁਕੇ ਨੇ ਆਪਣੀ ਪਿਸਤੌਲ ਕੱਢੀ ਤਾਣ ਦਿੱਤੀ ਉਸ ਨੂੰ ਗਾਲਾਂ ਵੀ ਕੱਢੀਆਂ ਜਿਸ ਤੋਂ ਬਾਅਦ ਮਾਮਲਾ ਦਰਜ ਹੋਇਆ ਗ੍ਰਿਫਤਾਰੀ ਹੋਈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਮਿਲ ਗਿਆ ਦੱਸਦੇ ਕਿ ਗਿਲ ਮਾਨੁਕੇ ਦੇ ਨਾਲ ਉਸ ਦਾ ਇੱਕ ਭਰਾ ਵੀ ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰੀ ਉਸ ਦੀ ਹੋ ਚੁੱਕੀ ਹੈ ਪਰ ਜੋ ਤਸਵੀਰਾਂ ਇਹ ਮੁਹਾਲੀ ਦਾ ਇੱਕ ਨਾਮੀ ਜਮਾ ਜਿਸ ਤੇ ਇਹ ਪੂਰੀ ਘਟਨਾ ਹੋਈ ਹੈ ਜਿੱਥੇ ਗਿਲ ਮਾਨੁਕੇ ਦੇ ਵੱਲੋਂ ਸਿੱਧੇ ਤੌਰ ਤੇ ਗੁੰਡਾਗਰਦੀ ਕੀਤੀ ਗਈ ਹੈ ਦੱਸਦੇ ਕਿ ਅਕਸਰ ਹੀ ਜੋ ਗਿਲ ਮਾਨੁਕੇ ਨੇ ਉਸ ਟੇਜ ਤੋ ਬੱਬੂ ਮਾਨ ਖਿਲਾਫ ਬੋਲਦੇ ਰਹਿੰਦੇ ਨੇ ਜੋ ਉਹਨਾਂ ਦੇ ਗੀਤ ਵੀ ਨੇ ਉਹ ਵੀ ਇਸ ਤਰੀਕੇ ਦੇ ਹੁੰਦੇ ਨੇ ਬਦਮਾਸ਼ੀ ਵਾਲੇ ਹੁੰਦੇ ਨੇ ਪਰ ਹੁਣ ਉਹਨਾਂ ਨੇ ਆਪਣੇ ਹੀ ਜਿਮ ਦੇ ਵਿੱਚ ਜਿਹੜੀ ਆ ਬਦਮਾਸ਼ੀ ਕੀਤੀ ਹੈ ਆਪਣੇ ਹੀ ਜਿਮ ਟ੍ਰੇਨਰ ਤੇ ਪਿਸਤੌਲ ਤਾਣ ਦਿੱਤੀ ਜਿਸ ਦੀ ਤਸਵੀਰ ਲਗਾਤਾਰ ਵਾਇਰਲ ਹੋ ਰਹੀ ਸੀ ਉਸ ਤੋਂ ਬਾਅਦ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚਿਆ ਸੀਸੀਟੀਵੀ ਤਸਵੀਰ ਦੀ ਕੱਲੀ-ਕੱਲੀ ਇੱਕ ਤਸਵੀਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਇੱਕ ਕਮਰੇ ਦੇ ਅੰਦਰੋਂ ਬਾਹਰ ਆਉਂਦੇ ਨੇ ਉਸ ਤੋਂ ਬਾਅਦ ਉੱਥੇ ਬਹਿਸ ਹੁੰਦੀ ਹੈ ਤੇ ਬਹਿਸ ਜਿਹੜੀ ਹੈ ਉਹ ਇਸ ਕਦਰ ਵੱਧ ਗਈ ਕਿ ਗਿੱਲ ਮਾਣੂਕੇ ਨੇ ਪਹਿਲਾਂ ਗਾਣਾ ਵੀ ਕੱਢਿਆ ਹਾਲਾਂਕਿ ਤੁਹਾਨੂੰ ਇਹ ਪੂਰੀ ਵੀਡੀਓ ਨਹੀਂ ਦਿਖਾ ਰਹੇ ਕਿਉਂਕਿ ਅਸੀਂ ਮर्यादा ਦੀ ਉਲੰਘਣਾ ਨਹੀਂ ਕਰਨਾ ਚਾਹੁੰਦੇ ਪਰ ਜਿਸ ਤਰੀਕੇ ਦੇ ਨਾਲ ਗਿੱਲ ਮਾਣੂਕੇ ਨੇ ਗਾਣਾ ਕੱਢਿਆ ਨੇ ਜਿਸ ਤੋਂ ਬਾਅਦ ਜਿਮ ਟ੍ਰੇਨਰ ਦੇ ਵੱਲੋਂ ਵੀ ਆਪਣੇ ਉਸ ਗਿੱਲ ਮਾਣੂਕੇ ਦੇ ਗਿੱਲ ਮਾਣੂਕੇ ਨੂੰ ਵੀ ਗਾਲਾਂ ਕੱਢੀਆਂ ਗਈਆਂ ਦੋਨਾਂ ਧਿਰਾਂ ਨੇ ਆਪਸ ਦੇ ਵਿੱਚ ਗਾਲੀ ਗਲੋਚ ਕੀਤਾ ਇਹ ਵੀ ਕਿਹਾ ਗਿਆ ਕਿ ਤੂੰ ਸਾਨੂੰ ਬਾਹਰ ਆ ਕੇ ਮਿਲ ਪਰ ਇਸ ਤਰੀਕੇ ਦੇ ਨਾਲ ਨਿੱਕੀ ਜਿਹੀ ਗੱਲ ਪਿੱਛੇ ਪਿਸਤੌਲ ਤਾਨ ਦੇਣੀ ਤੇ ਹੁਣ ਇਹ ਤਸਵੀਰ ਲਗਾਤਾਰ ਵਾਇਰਲ ਹੈ ਇਸ ਪੂਰੇ ਮਾਮਲੇ ਤੇ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਪੁਲਿਸ ਦਾ ਕੀ ਕਹਿਣਾ ਇੱਕ ਵਾਰ ਉਹ ਸੁਣਦੇ ਆ ਉਸ ਤੋਂ ਬਾਅਦ ਦੁਬਾਰਾ ਤੋਂ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਬੇਸਿਕਲੀ ਇਹਦੇ ਚ ਇੱਕ ਕਲੈਪ ਜਿਮ ਹੈ ਸੁਹਾਣਨ ਬੋਰਦਵਾਲਾ ਸਾਹਿਬ ਦੇ ਨਾਲ ਕਲੈਪ ਜਿਮ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਇੱਕ ਵੰਤ ਸਿੰਘ ਉਰਫ ਗਿੱਲ ਮਾਣੂ ਕੇ ਤੇ ਇਹ ਉਹਦਾ ਭਰਾ ਜਸਵੰਤ ਸਿੰਘ ਨੇ ਜਿਹੜਾ ਇਹਦੇ ਵਿੱਚ ਕੰਪਲੇਨੈਂਟ ਸੀ ਉਹਦੇ ਨਾਲ ਜਿਮ ਦੇ ਵਿੱਚ ਜਿਮ ਕਰਨ ਤੇ ਹੀ ਮਸ਼ੀਨ ਤੋਂ ਉਹਨੂੰ ਲਾਉਣ ਲਈ ਝਗੜਾ ਕੀਤਾ ਸੀ ਤੇ ਉਹਨੂੰ ਇਹਨੇ ਪਿਸਤਲ ਵਿਖਾਇਆ ਸੀ ਤੇ ਉਸ ਰਿਗਾਰਡ ਦੇ ਵਿੱਚ ਅਸੀਂ ਇਹਦੇ ਦੋਵੇਂ ਦੋਸ਼ੀਆਂ ਦੇ ਖਿਲਾਫ 196 ਨੰਬਰ ਮਕਦਮਾ ਡੇਟਾ 23/7 25 ਅੰਡਰ ਸੈਕਸ਼ਨ 351 ਦੀ 2 25 53 98 ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਐਸ ਐਚਓ ਸੋਹਣਾ ਦੀ ਟੀਮਾਂ ਨੇ ਇਹਨੂੰ ਗ੍ਰਿਫਤਾਰ ਕੀਤਾ ਸੀਗਾ ਉਸੇ ਦਿਨ ਹੀ ਜਿਹਦੇ ਕੋਲ ਇੱਕ ਪਿਸਟਲ 42 ਬੋਰ ਤੇ ਇੱਕ ਰੌਂਡ ਕੈਡਰੇਜ ਵੀ ਬਰਾਮਦ ਕੀਤਾ ਸੀ ਜਿਸ ਤੋਂ ਹੰਤਰ ਦੀ ਜਾਂਚ ਕੀਤੀ ਸੀ ਪਤਾ ਲੱਗਿਆ ਲਾਇਸੈਂਸੀ ਹਾਂਜੀ ਇਹ ਲਾਇਸੈਂਸੀ ਅਜੇ ਤੱਕ ਦੇ ਉਹਦੇ ਨਾਲ ਜਿਹੜਾ ਇਹਨੇ ਆਪਣੇ ਕਾਗਜ਼ ਪੱਤਰ ਵਿਖਾਏ ਉਹਦੇ ਮੁਤਾਬਕ ਇਹਨੇ ਲਾਇਸੈਂਸ ਇਹਦਾ ਲਾਇਸੈਂਸੀ ਪਿਸਟਲ ਹੈ ਪਰ ਫਿਰ ਵੀ ਅਸੀਂ ਇਹਦੇ ਰਿਗਾਰਡ ਦੇ ਵਿੱਚ ਜਿੱਥੋਂ ਇਹ ਇਸ਼ੂ ਹੋਇਆ ਉੱਥੋਂ ਵੈਰੀਫਾਈ ਕਰ ਲਈ ਸਰ ਦੋਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ ਕੋਰਟ ਵਿੱਚ ਪੇਸ਼ ਕਰਤਾ ਹੈ ਹਾਂ ਜੀ ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦੇ ਰਿਮਾਂਡ ਤੇ ਹੈ ਸਾਡੇ ਸੋ ਪੁਲਿਸ ਦਾ ਇਹ ਬਿਆਨ ਸੁਣਿਆ ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਦੇ ਆਧਾਰ ਤੇ ਹੀ ਆਰਮਜ਼ ਐਕਟ ਦੇ ਤਹਿਤ ਇਹ ਪੂਰਾ ਮਾਮਲਾ ਦਰਜ ਕੀਤਾ ਗਿਆ ਜਿਸ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਪੇਸ਼ੀ ਵੀ ਹੋਈ ਹੈ ਤੇ ਇੱਕ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਗਿੱਲ ਮਾਣੁਕੇ ਦੇ ਵੱਲੋਂ ਇਹ ਗੁੰਡਾਗਰਦੀ ਇਹ ਬਦਮਾਸ਼ੀ ਜਿਹੜੀ ਹੈ ਉਹ ਕੈਮਰੇ ਦੇ ਵਿੱਚ ਕੈਦ ਹੋ ਗਈ ਸਿਰਫ ਨਿੱਕੀ ਜਿਹੀ ਗੱਲ ਪਿੱਛੇ ਆਪਣੇ ਜਿਮ ਟ੍ਰੇਨਰ ਤੇ ਬੰਦੂਕ ਤਾਲ ਲੈਣੀ ਤੇ ਜੋ ਕਿ ਜੋ ਕਿ ਸੀਸੀਟੀਵੀ ਤਸਵੀਰ ਵਾਇਰਲ ਹੋਈ ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾਣੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰਦੀ ਹੈ ਸਭ ਤੋਂ ਪਹਿਲਾਂ ਇੱਕ ਕਮਰੇ ਦੇ ਅੰਦਰ ਐਕਸਰਸਾਈਜ਼ ਕਰ ਰਹੇ ਹੁੰਦੇ ਨੇ ਤਾਂ ਲੜਾਈ ਝਗੜਾ ਕਰਦੇ ਹੋਏ ਬਾਹਰ ਨੂੰ ਆਉਂਦੇ ਨੇ ਜਿੱਥੇ ਰਿਸੈਪਸ਼ਨਿਸਟ ਕੁੜੀ ਬੈਠੀ ਹੋਈ ਹੈ ਤੇ ਜਦੋਂ ਇਹ ਪੂਰਾ ਹੰਗਾਮਾ ਦੇਖਦੀ ਹੈ ਉਹ ਜੋ ਕੁੜੀ ਰਿਸੈਪਸ਼ਨਿਸਟ ਹੈ ਉਹ ਉੱਥੋਂ ਦੀ ਦੂਜੇ ਕਮਰੇ ਚ ਚਲੀ ਜਾਂਦੀ ਹੈ ਕਿਉਂਕਿ ਅਕਸਰ ਇਹ ਅਜਿਹਾ ਹੁੰਦਾ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਬਦਮਾਸ਼ੀ ਕਰ ਰਹੇ ਸੀ ਕੀ ਪਤਾ ਕਿਸ ਤੇ ਗੋਲੀ ਚਲਾ ਦੇਣ ਤੋ ਆਪਣੀ ਜਾਨ ਨੂੰ ਬਚਾਉਂਦੇ ਹੋਏ ਉਸ ਰਿਸੈਪਸ਼ਨਿਸਟ ਵੀ ਦੂਜੇ ਕਮਰੇ ਦੇ ਵਿੱਚ ਚਲੇਗੀ ਇਸ ਤੋਂ ਬਾਅਦ ਵੀ ਜਿਹੜਾ ਗਿਲ ਮਾਨੁਕੇ ਹੈ ਆਪਣੀ ਪਿਸਤੌਲ ਕੱਢਦਾ ਹੈ ਤੇ ਜਿਮ ਟ੍ਰੇਨਰ ਤੇ ਟਾੜ ਦਿੰਦਾ ਹੈ ਦੋਨਾਂ ਦੇ ਵੱਲੋਂ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਜਾਂਦੀਆਂ ਦੋਨਾਂ ਦੇ ਵੱਲੋਂ ਬਹਿਸ ਕੀਤੀ ਜਾਂਦੀ ਹੈ ਹੱਥੋਪਾਈ ਤੱਕ ਦੀ ਨੌਬਤ ਆ ਜਾਂਦੀ ਹੈ ਤਾਂ ਉੱਥੇ ਮੌਜੂਦ ਜੋ ਬਾਕੀ ਐਕਸਰਸਾਈਜ਼ ਕਰ ਰਹੇ ਹੁੰਦੇ ਨੇ ਜੋ ਨੌਜਵਾਨ ਨੇ ਉਹਨਾਂ ਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਕੀਤੀ ਹੈ ਗਾਲਾਂ ਕੱਢਣ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਹੈ ਕਿ ਤੂੰ ਸਾਨੂੰ ਬਾਹਰ ਆ ਕੇ ਮਿਲ ਕਿਸ ਤਰੀਕੇ ਦੇ ਨਾਲ ਇਹ ਗੁੰਡਾਗਰਦੀਆ ਪੰਜਾਬੀ ਸਿੰਗਰ ਗਿਲ ਮਾਨੂਕੇ ਦੇ ਵੱਲੋਂ ਇਸ ਸੀਸੀਟੀਵੀ ਕੈਮਰਿਆਂ ਦੇ ਵਿੱਚ ਕਿਆਦ ਹੋ ਗਈ ਹੈ